ਸਾਰਾ ਕੰਮ ਇਹਦਾ ਆ ਜਿਹੜੇ ਦਾ। ਆਹ ਬਣਾਉਂਦਾ ਪੂਰਾ ਪ੍ਰੈਸ। ਆਹ ਆਪਣੀ ਸਾਬਤੀ ਸੀ ਜਿਹੜੀ ਅੱਗੇ ਘੁੰਮਣ ਡਈ ਆ, ਗਾਰਡਨ ਕਰਾਈ ਸੀ, ਆਹ ਤੇ ਹੈਗੀ ਸੀ, ਆਹ ਨਹੀਂ। ਚਲੋ, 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 ਚਲੋ।
ਅਸੀਂ ਤਾਂ ਅੱਗੇ ਖਪਾ ਮਰ ਗਏ ਆ ਤਿੰਨ ਜਣੇ।
ਹੁਣ ਇੱਕ ਆ ਮਰ ਕੁੱਟ ਜਾ, ਕਦੀ ਉਹ ਟਾਇਰ ਨਾਲ ਲੱਗ ਜਾਂਦਾ, ਕਦੀ ਉਹ ਨਾਲ।
ਆਹ ਜਾਨ ਹੀ ਲੁਕਾਉਂਦਾ ਰਹਿੰਦਾ ਜੇ ਖਾ ਕੇ ਮਧੂ ਦੋ ਤਿੰਨ ਨਾ।
ਫੋਰਮੈਨ ਰੱਖਿਆ ਈ ਉਹ 50-50 ਚ ਫੋਰਮੈਨ ਈ ਉਹ।
ਹਾਂ ਹਾਂ।
ਤੇ ਇਹਨੂੰ ਆਹ ਥ੍ਰੈਸ਼ਰ ਨਹੀਂ ਪਾਉਣਾ ਆਉਣ ਡਿਆ, ਪੁੱਠਾ ਪਾ ਤਾ ਥ੍ਰੈਸ਼ਰ ਇਹਨੇ।
ਫੇਰ ਦੋਹਰੇ ਕੱਢ ਕੇ ਪਾਇਆ ਆਪ ਹੀ। ਆਹੋ। ਇਹ ਤੇ ਹੈਲਪਰ ਵੀ ਨੀ ਮੈਨੂੰ ਯਾਦ ਜਿਹੋ ਜਿਹਾ ਸਰੀਰ ਇਹਦਾ। ਨਹੀਂ ਲੱਭੀ ਆਹ ਜਿਹੜੀ ਨਿੱਕੀ, ਉਥੋਂ ਲੱਭਦੀ ਸੀ ਆਹ ਜਿਹੜੀ, ਉਹ ਹੋਰ ਸੀ। ਹੁਣ ਸਾਬਤ ਲੱਗੇ ਆ ਬਣਾਉਣ ਮਾਣਾ ਤੋਂ ਭਾ ਸਰਵਣ ਦੀ ਦੁਕਾਨ ਤੋਂ। ਤੇ ਇਹਨੇ ਆਪਦਾ ਅੱਜ ਨਹੀਂ ਮੇਰੇ ਹਿਸਾਬ ਨਾਲ ਹੁੰਦੀ ਸਪਰੇ। ਇਹਨੇ ਤੇ ਟਾਈਮ ਹੀ ਵਾਹਵਾ ਲਾ ਦੇਣਾ। ਕਰਨ ਤੇ ਡੇ ਬੰਦੇ ਗੱਲਾਂ, ਪਰ ਇਹਨੇ ਮੇਰੇ ਹਿਸਾਬ ਨਾਲ ਟਾਈਮ ਵਾਹਵਾ ਲਾ ਦੇਣਾ, ਟਾਈਮ ਲੱਗ ਹੀ ਜਾਣਾ। ਸਾਰਿਆਂ ਦਾ ਅੱਜ ਲੱਗੇ ਆ। ਪੰਪ ਆਪਣਾ ਲੱਗਾ ਉਹ ਉੱਥੇ, ਤੇ ਟਰਾਲੀ ਇੱਕ ਉਹ ਕੱਢ ਲਈ ਆ, ਤੇ ਆਹ ਵੀ ਟਰਾਲੀ ਨਿਕਲ ਕੇ ਤੇ ਫੇਰ ਨਿਕਲਣਾ ਵਾ ਪੰਪ ਆਪਣਾ ਸਪਰੇਅ ਵਾਲਾ। ਪਹਿਲਾਂ ਹਲਾਂ ਥੋੜੇ ਕੁ ਪਰਾਂ ਨੂੰ ਕੀਤੀਆਂ ਬਸ। ਤੇ ਧੁੱਪ ਲੱਗ ਗਈ ਆ ਪੂਰੀ। ਤੇ ਹੁਣ ਆਹ ਟਰਾਲੇ ਨੂੰ ਵੇਖਦੇ ਆ, ਹਿਸਾਬ ਕਿਤਾਬ ਲਾ ਕੇ ਇਹਨੂੰ ਲਾਉਣਾ ਪੈਣਾ। ਆਹ ਤਾਂ ਕਰਤਾ ਮੈਂ ਸੈੱਟ ਮੈਟ। ਏਦਾਂ ਪਤਾ ਆਉਂਦੇ ਹੋ ਬੈਕ ਟਰਾਲੀ। ਮੈਨੂੰ ਜ਼ਿਆਦਾ ਸਪਰੇਅ ਕੀਤੀ ਨਹੀਂ ਕਦੀ ਇਹਨਾਂ। ਗੋਡੇ ਗੋਡੇ ਤੂੜ ਜੰਮਿਆ ਤੇ ਚੱਲਦਾ ਵੀ ਐ। ਹੈਂ?
ਚੱਲਦਾ ਵਾ ਭਰਾਵਾ, ਚੱਲਦਾ। ਕਣਕਾਂ ਨੂੰ ਸਪਰੇਅ ਕਰਕੇ ਚੱਲਦਾ ਵਾ।
ਆ ਤਾਰ ਪਾਈ ਘੁੰਮੇ ਨਾ।
ਕੀ ਕੁਛ
ਕੀ ਆ?
ਦਵਾਈ ਦਵੂਈ ਜੀ ਜੰਮੀ ਮਾੜੀ।
ਹੈਂ?
ਦਵਾਈ ਦਵੂਈ ਜੀ ਜੰਮੀ ਆ। ਪਾਣੀ ਪੂਣੀ ਖੋਲ੍ਹਿਆ, ਆਪੇ ਨਿਕਲ ਜਾਣੀ ਆ।
ਆਹ ਟਰਾਲੀ ਉੱਥੇ ਰਹਿਣ ਦੇਣੀ ਨੀਲੀ। ਇੱਧਰ ਆਪਣਾ ਬਾਕੀ ਸਮਾਨ ਪਿਆ ਵਾ। ਆਹ ਆਪਣੇ ਪਏ ਪੱਖੇ। ਆਹ ਆਪਾਂ ਇੱਕ ਜੋੜਾ ਡਰਿੱਲਾਂ ਦਾ ਲਾਇਆ ਅੰਦਰ ਤੇ ਦੂਜਾ ਜੋੜਾ ਆਪਣਾ ਲੱਗਾ ਵਾ ਬਾਹਰ ਡਰਿੱਲਾਂ ਦਾ। ਇੱਕ ਆਹ ਆਪਣੇ ਡਰਿੱਲਾਂ ਤੇ ਇੱਕ ਡਰਿੱਲਾਂ ਬਾਹਰ ਆ। ਟਰਾਲੀ ਫੇਰ ਆਪਾਂ ਲਾ ਤੀ ਉੱਥੇ। ਆਉਣ ਦੋ, ਆਉਣ ਦੋ, ਆਉਣ ਦੋ। ਜਾਣ ਦੋ, ਜਾਣ ਦੇ ਹੋਰ। ਹੋਰ ਜਾਣ ਦੇਣੀ ਸੀ।
ਨਹੀਂ, ਇੱਥੇ ਆਵੇ ਹਾਂ।
ਡੱਕਾ ਵਾ ਵਿੱਚ।
ਡੱਕਾ ਨਹੀਂ ਇੱਥੇ।
ਉਹ ਸਟੈਂਡ ਤੇ ਲਾ ਤੀ ਫੇਰ। ਤੇ ਇੱਕ ਆਪਣਾ ਡਰਿੱਲਾਂ ਦਾ ਜੋੜਾ ਆ ਪਿਆ ਜੇ, ਇੱਕ ਅੰਦਰ ਪਿਆ ਵਾ ਤੇ ਇੱਕ ਆਹ ਵਾ। ਇਹਨੂੰ ਵੀ ਵਿਚਾਰੇ ਨੂੰ ਕਦੀ ਧੋਤਾ ਨਹੀਂ ਆ, ਬਾਕੀ ਟਰੈਕਟਰ ਟਰੂਕਟਰ ਧੋਤੇ ਸੀ ਆਪਾਂ। ਇੱਥੇ ਫਿਰ ਪੱਠੇ ਪੁੱਠੇ ਲਿਆਈਦੇ ਸ਼ਾਮਾਂ ਨੂੰ ਲੋਢੇ ਵਾਲੇ, ਤਾਂ ਨਹੀਂ ਧੋਤਾ ਇਹਨੂੰ। ਤੇ ਹੁਣ ਜਾਂਦੇ ਆ ਸਪਰੇਅ ਕਰਨ। ਸਟੈਂਡ ਮੇਰੇ ਹਿਸਾਬ ਨਾਲ ਇੱਕੋ ਦੂਜੇ ਪਾਸੇ ਵਾਲਾ ਇੱਕੋ ਹੀ ਆ। ਇਹਦੀ ਸਾਫਟ ਕਿੱਥੇ ਆ ਆੜੀ? ਤੇ ਆਹ ਇਹਦੀ ਸਾਫਟ ਨਹੀਂ ਲੱਭੀ, ਆਹ ਜਿਹੜੀ ਨਿੱਕੀ ਉਥੋਂ ਲੱਭਦੀ ਸੀ, ਆਹ ਜਿਹੜੀ ਉਹ ਹੋਰ ਸੀ। ਹੁਣ ਸਾਫਟ ਲੱਗੇ ਆ ਬਣਾਉਣ ਮਾਣਾ ਤੋਂ ਭਾ ਸ਼ਰਮਾ ਦੀ ਦੁਕਾਨ ਤੋਂ। ਤੇ ਇਹਨੇ ਆਪਦਾ ਅੱਜ ਨਹੀਂ ਮੇਰੇ ਹਿਸਾਬ ਨਾਲ ਹੁੰਦੀ ਸਪਰੇਅ, ਇਹਨੇ ਤੇ ਟਾਈਮ ਹੀ ਵਾਹਵਾ ਲਾ ਦੇਣਾ। ਕਰਨ ਤੇ ਡੇ ਬੰਦੇ ਗੱਲਾਂ, ਪਰ ਇਹਨੇ ਮੇਰੇ ਹਿਸਾਬ ਨਾਲ ਟਾਈਮ ਵਾਹਵਾ ਲਾ ਦੇਣਾ। ਟਾਈਮ ਲੱਗ ਹੀ ਜਾਣਾ, ਅੱਧਾ ਪੌਣਾ ਘੰਟਾ ਵੱਧ ਹੀ ਲੱਗ ਜਾਣਾ ਮੇਰੇ ਹਿਸਾਬ ਨਾਲ। ਕੀ ਜੁਗਾੜ ਕਰਨ ਲੱਗੇ ਦੇਖਦੇ ਆ, ਬੈਰਿੰਗ ਪਾਉਣ ਲੱਗੇ ਆਪਦਾ ਉਹਦੇ ਵਿੱਚ। ਕੀ ਕਹਿੰਦੇ ਆ?
ਆਵੇ ਆ ਗਏ ਡਾਕਟਰ ਸਾਹਿਬ।
ਡਾਕਟਰ ਸਾਹਿਬ ਆ ਗਏ ਆ?
ਹਾਂ, ਕੋਚ ਸਾਹਿਬ ਆ ਗਏ ਆ।
ਠੀਕ ਆ। ਵੈਲਡਿੰਗ ਵੁਲਡਿੰਗ ਕਰਕੇ ਸਾਫਟ ਬਣਾ ਕੇ ਥੋੜਾ ਕੁ ਆਪਾਂ ਲੇਟ ਹੋ ਗਏ ਤੇ ਹੁਣ ਅੱਜ ਲੱਗੇ ਆ ਕਰਨ। ਕੱਲ ਤੇ ਕੀਤੀ ਨਹੀਂ ਗਈ, ਕਿਉਂਕਿ ਫਿਰ ਸ਼ਾਮਾਂ ਨੂੰ ਹਨੇਰਾ ਜਿਹਾ ਹੋ ਗਿਆ, ਤਰੇਲ ਜਿਹੀ ਪੈ ਗਈ ਸੀ ਤੇ ਤਰੇਲ ਦੇ ਵਿੱਚ ਸਪਰੇਅ ਦਾ ਕਰਨ ਦਾ ਕੋਈ ਫਾਇਦਾ ਨਹੀਂ ਆ। ਤੇ ਹੁਣ ਲੱਗੇ ਆਪਾਂ ਕਰਨ। ਤੇ ਜਿੱਦਾਂ ਕਿ ਆਪਣੇ ਝੋਨੇ ਲਗਭਗ ਨਿਸਰ ਆਏ ਆ ਸਾਰੇ ਹੀ, ਤੇ ਇਹਨਾਂ ਦੇ ਉੱਤੇ ਆਪਾਂ ਹੁਣ ਕਰਾਂਗੇ, ਇੱਕ ਤੇ ਕੁੰਗੀ ਜਿਹੀ ਪੈ ਜਾਂਦੀ ਆ ਹਲਦੀ ਜਿਹੀ, ਉਹ ਕਰਾਂਗੇ, ਤੇ ਇੱਕ ਆਪਾਂ ਜੜ੍ਹਾਂ 'ਚ ਤੁਰਨ ਦਿਆ ਵਾ ਤੇਲਾ, ਉਹ ਕਰਾਂਗੇ ਆਪਾਂ। ਜਿਹੜਾ ਗੋਭ ਦੀ ਸੁੰਡੀ, ਜਿੱਦਾਂ ਆਹ ਵੇਖੋ, ਆਹ ਜਿਹੜੀ ਰੋਗ ਪੈਣ ਦਿਆ, ਇਹ ਆਹ ਜੇ ਰੋਗ ਆੜਾ, ਇਹ ਆਹ ਰੋਗ ਪਿਆ ਜੇ ਹਲਦੀ ਦਾ, ਇਹਦੀ ਕਰਨੀ ਆਪਾਂ ਸਪਰੇਅ। ਇਹ ਭਿੰਡੀਆਂ ਹੀ ਮਤਲਬ 75 ਨੂੰ ਬਿਮਾਰੀ ਆ, ਔਰ ਲਗਭਗ ਸਾਰਿਆਂ ਝੋਨਿਆਂ ਨੂੰ ਹੀ ਹੈਗੀ ਆ, ਜਿੱਦਾਂ ਕਿ ਸਰਵਾਈ ਦੇ ਨਾਲ ਲਾ ਲਓ। ਤੇ ਜਿੱਦਾਂ ਇੱਥੇ ਹੁਣੇ ਬੂਟਾ ਵੇਖਿਆ, ਮੈਂ ਤੁਹਾਨੂੰ ਵਿਖਾਲਦਾ ਵਾਂ ਗੋਭ ਦੀ ਸੁੰਡੀ ਵਾਲਾ। ਗੋਭ ਦੀ ਸੁੰਡੀ ਦਾ ਕਰਨ ਦਾ ਕੋਈ ਫਾਇਦਾ ਨਹੀਂ ਹੈ, ਉਹਨੇ ਆਪਣਾ ਜਿਹੜਾ ਕੰਮ ਕਰਨਾ ਸੀ ਉਹ ਕਰਤਾ ਵਾ। ਹੁਣ ਆਹ ਵੇਖੋ, ਜਿੱਦਾਂ ਆਹ ਬੂਟਾ ਸਾਰਾ ਸ਼ਿਕਾਰ ਹੋ ਗਿਆ, ਵੇਖੋ, ਆਹ ਦਿਖਾਂਦੀਆਂ ਚਿੱਟੀਆਂ ਚਿੱਟੀਆਂ ਮੁੰਜਰਾਂ ਆੜੀਆਂ, ਚਿੱਟੀਆਂ ਚਿੱਟੀਆਂ ਮੁੰਜਰਾਂ ਆੜੀਆਂ। ਇਹ ਤੁਹਾਨੂੰ ਬਾਹਰ ਕੱਢ ਕੇ ਵਿਖਾਉਣਾ, ਇੱਕ ਮਿੰਟ। ਇਹ ਵੇਖੋ ਬੂਟਾ, ਇੱਥੋਂ ਪਈ ਇਹਨੂੰ ਗੋਭ ਦੀ ਸੁੰਡੀ, ਤੇ ਗੋਭ ਦੀ ਸੁੰਡੀ ਨੇ ਸਾਰਾ ਚਿੱਟਾ ਕਰਤਾ ਬੂਟਾ। ਤੇ ਹੁਣ ਇਹਦਾ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਝੋਨੇ ਸਾਰੇ ਨਿਸਰ ਆਏ ਆ। ਉੱਦਾਂ ਮਹਾਰਾਜ ਦੀ ਕਿਰਪਾ ਰਹੀ, ਆਪਣੇ ਥੋੜੀ ਕੁ ਘੱਟ ਹੀ ਪਈ ਆ, ਸਪਰੇਅ ਕਰਨ ਦੀ ਲੋੜ ਨਹੀਂ ਪਈ। ਕਈਆਂ ਦੇ ਝੋਨਿਆਂ ਤੇ ਬਹੁਤ ਵਾ। ਤੇ ਜਿੱਦਾਂ ਭਿੰਡੀ ਵਾਲਾ ਰੋਗ ਤੁਹਾਨੂੰ ਵਿਖਾਤਾ, ਤੇ ਤੇਲਾ ਵੀ ਤੁਰਨ ਦਿਆ ਉਹ ਸਰਵਾਈ ਦੇ ਨਾਲ, ਤੇ ਉਹਦੀ ਵੀ ਆਪਾਂ ਕਰਾਂਗੇ। ਤੇ باقی تے ٹھیک آ، ودھیا جھونے آ۔ ویکھو، آپاں تھوڑے کو پچھیتے لائے سی تے آہ ساڈے لاگلے بندیاں نے اگیتے لائے، اوہناں دے وکھالدا تہانوں اکو منٹ۔ آہ ویکھو، ایہہ تے جھونا 20-30% پک گیا جے، تھوڑا ای رہ گیا۔ اوہ چٹے چٹے کنے دانے خراب ہوئے ایہدے، ایہناں نوں ایہناں نے سپرے وی نہیں کیتی تے ایہہ دانے جیہڑے خراب ہوئے آ، ایہہ مینہ دے وچ نکلے آ، جیہڑے مینہ دے وچ نکلے آ۔ آپاں تے اینا وی چلو کہ اینی کو اپنے تے مہاراج دی کرپا لے لو جاں علاقہ ودھیا کہہ لو، اپنے تے بچاء وا۔ تے جدھر ڈیرے بابے نانک ول، اجنالے ول، سلطان پور لودھی ول، اودھر تے کسان بھراواں دے لگ بھگ سارے ای میرے حساب نال کہ آہ جیہڑے اتلے آ اینے اینے ایہو دکھدے آ، 5-5، 6-6 فٹ ریتا چڑھ گئی اوتھے۔ تے اوہ ہن اوتھے وی جانا آپاں سیوا کرن جاواں گے، اپنا ٹریکٹر کھڑاں گے جنے جوگے ہیگے آں، کراں گے، 2-4 دن لا کے آواں گے۔ تے اوہناں نالوں ودھیا وا، باقی کی کہہ سکدے، قدرت دے اگے کسے دا زور نہیں۔ تے باقی لگ گئے آں کرن، ہن تہانوں دسدے آں کہ کنا پانی پیا وا تے اک پمپ کنا کلے کڈھ جاندا وا، مطلب اک پمپ نوں کنے کلے کڈھدا وا تے اک کلے نوں کنا پانی لگدا اوہ پمپ نال، دسدے آں تہانوں۔ تے اگے آہ بور جیہا بیٹھا، ایتھے سپ بہت تگڑا لنگھ کے گیا۔ مٹی تے پائی آپاں، پر فیر وی سپ بڑا تگڑا سی ایتھے۔ بور مٹی فیر بہہ گیا وا آڑا، کھوہی فیر بہہ گئی آ تے ایرکاں جھونے وڈھ کے فیر پوراں گے۔ باقی اک ادھا رکھ لاؤنا ایتھے ودھیا جیہا ہور۔ دا امباں دا لگا آڑا وچکارلا بوٹا، ایہدا پر فائدہ فودا نہیں کوئی وی، امب اُمب کوئی لگا نہیں آ۔ ودھیا رکھ کے لاواں گے، اک اوہ نلکا چلاؤنا آپاں۔ تے بندے اپنے آ گئے آ تے کردے آں سپرے کردے آں، ہن کرن لگے آں۔ دھپ بہت لگ گئی آ، گرمی دا وٹ کڈھی جاندی آ۔ دوائیاں دوئیاں آپاں گھول لئیاں وا تے ہن اک واری ایتھے چالو کر کے تے فیر آپاں واڑاں گے پیلی چ۔ گھٹ وا ریس۔
ویر، اوہ دوجے دی ماڑی جیہی جالی تانہہ کر کے نا صاف کر دے تھلے سائیڈ پریشر نال۔
اینی کو چالنا، مزے مزے چالنا بس۔ سارا کم ایہدا آ جیہڑے دا۔ آہ منڈا پورا پریشر۔ آہ اپنی ثابتی جیہڑی تھلے گھمن ڈئی آ، گارڈن کرائی سی، آہ تے ہیگی سی، آہ نہیں۔ چلو، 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 چلو۔
اسیں تاں اگے کھپا مر گئے آں تن جنے۔
کوئی نہیں، فیر کی، اوہ آ جو تاں کی ہوؤگا ایتھے؟
نہیں، دوجے نے وی آ گئے بھاویں۔
آ جان۔
اوہ وچوں دی لنگھ جا، وچوں دی۔
وچ دی اوہ ہاں۔
وچ دی اوہ دوویں سینٹر کڈھدا ای آ۔
ਸਾਹਮਣੇ ਗੋਪੀ ਨੂੰ ਆਖਿਆ, ਉਹ ਆਪੇ ਆਖੀ ਜਾਂਦੇ ਆ ਤੈਨੂੰ।
ਲੈ ਨੂੰ ਮਰਜ਼ੀ ਹੋ ਜਾ।
ਤੇ ਤੈਨੂੰ ਆਂਦੇ ਅਸੀਂ ਸਾਰੇ ਆ ਜਾਈਏ।
ਨਹੀਂ ਨਹੀਂ।
ਹੈਂ?
ਗੋਪੀ ਭਾ ਕਹਿਣ ਡਿਆ, ਕਹਿੰਦਾ ਵੀ
ਪੰਪ ਦਾ ਪ੍ਰੈਸ਼ਰ ਇੱਥੇ ਤੱਕ ਆਉਂਦਿਆ ਦਵਾਈ ਦਾ।
ਗੋਪੀ ਦਾ ਰਾਜੀ ਸੀ ਨਾ, ਪੰਜ ਗੋਪੀ ਲੱਗ ਗਈ।
ਇੱਧਰ ਆਪਾਂ ਨਾਲੀ ਬਾਦਾਂ ਇਕੱਠੀ ਕਰਨੀ ਆ।
ਜਿੱਥੇ ਝੋਨਾ ਸੁੱਕਾ ਉੱਥੇ ਤੇ ਜਾਂਦਾ ਨੱਠਾ ਏ।
ਫੇਰ ਵਾ। ਇੱਥੇ ਸੁੱਕਾ ਹੀ ਆ ਸਾਰੇ ਆਪਣਾ।
ਇੱਕੋ ਪੈਲੀ 'ਚ ਭਾਵੇਂ ਹੋਵੇ ਖਰਾਬ ਸਿੱਧੀ।
ਉਹ ਸੱਤੇ ਲਾਗਲੀ ਚ।
ਉਹ ਨੀਵੀਂ ਜਿਹੜੀ।
ਆਹ ਵੇਖੋ, ਇੱਧਰ ਗੁਆਂਢੀਆਂ ਨੇ ਬੋਰ ਨਵਾਂ ਕਰਾਇਆ ਤਾਂ ਆਹ ਵੇਖੋ ਕੀ ਕੀਤਾ।
ਪੈਲੀ ਆ ਉਹ ਇਹਦੇ ਨਾਲ।
ਆਹ ਫਰਿੱਜ ਲਾਤੀ ਇੱਥੇ ਸਟਾਰਟਰ ਦੀ ਥਾਂ ਤੇ। ਪੂਰਾ ਪ੍ਰੈਸ਼ਰ ਪੰਪ ਦਾ ਬਹੁਤ ਹੀ ਜ਼ਿਆਦਾ। ਉਹ ਵੜ ਜਾਓ ਵਿੱਚ, ਇਕੱਲੇ ਬੰਦੇ ਨੂੰ ਨਾ ਤੰਗ ਕਰੋ।
ਮੰਦਰਾਂ ਨਾ ਝਾੜ ਓਏ।
ਵਾਇਆ ਦੂਰ ਦਾ ਹੋ ਗਿਆ ਤੇ ਬੰਦੇ ਆਪਣੇ ਤਿੰਨੇ ਵਿੱਚ ਵੜ ਗਏ ਆ। ਵਾਇਆ ਦੂਰ ਦਾ ਹੋ ਗਿਆ ਥੋੜਾ, ਤਾਂ ਕਰਕੇ। ਇੱਧਰ ਬੱਤੀ ਵੀ ਆ ਗਈ ਨਾਲ ਹੀ, ਫਰਿੱਜ ਚਲਾਤੀ, ਫਰਿੱਜ ਕਰਤੀ ਆਨ ਨਾਲ ਹੀ। ਉਹ ਵੀ ਪੈਲੀ ਹੋ ਗਈ ਤੇ ਅਗਲੀ ਪੈਲੀ ਵੀ ਹੋ ਗਈ ਤੇ ਹੁਣ ਲੱਗੇ ਆ ਵਲੇਟਣ ਤੇ ਹੁਣ ਜਾਵਾਂਗੇ ਅਗਲੀ ਪੈਲੀ 'ਚ। ਖਿੱਚਾਂ ਮਾੜੀ ਜਿਹੀ? ਪਹਿਲਾਂ ਕੀਤੀ ਇਹ ਬੰਦੇ ਆਪਾਂ ਕਰਤੇ ਸਾਈਡ ਤੇ, ਹੁਣ ਦੂਜੇ ਬੰਦਿਆਂ ਦੀ ਦੇਤੀ ਡਿਊਟੀ। ਉਹ ਗਾਂਹ ਡੇ ਬੰਦੇ ਦੂਜੇ ਤੇ ਆਪਾਂ ਚੱਲੇ ਹੁਣ ਚਾਹ ਲੈਣ।
ਮਾਰ ਡਿਆ ਓਏ।
ਕਿੱਥੋਂ ਮਾਰਨਾ ਤੇਲ? ਉਹ ਮਾੜਾ ਮੋਟਾ ਮਾਰਦਾ ਵਾ।
ਹਾਂ।
ਮਾਰਦਾ ਮਾੜਾ ਮੋਟਾ ਵੀ ਗੱਲ ਨਹੀਂ। ਬਲੋ ਤਾਂ ਮਾਰਦਾ, ਉਹ ਸਾਰੇ ਟਰੈਕਟਰ ਮਾਰਦੇ ਹੋਲੈਂਡ। ਆਪਾਂ ਚੱਲੇ ਆਂ ਚਾਹ ਲੈਣ ਹੁਣ। ਬੰਦਿਆਂ ਦੀ ਮੈਂ ਕਿਹਾ ਇੱਕ ਵਾਰੀ ਕਰ ਦਈਏ ਫੇਰ ਗਰਮ। ਇੱਧਰ ਹੁਣ ਇੱਧਰ ਹੋ ਗਈ ਸਾਰੀ, ਇੱਧਰ ਇੱਧਰ ਰਹਿੰਦੀ ਹੁਣ ਉਹ ਕਰਕੇ। ਤੇ ਇੱਕ ਆਪਾਂ ਆਹ ਵੀ ਕੰਮ ਕਰਨਾ, ਜਿੱਦਣ ਹੁਣ ਰੂਟਾਵੇਟਰ ਲਿਆਂਦਾ ਨਾ ਇਹਨੂੰ ਕਿਤੇ ਵਾਹੁਣ ਨੂੰ ਮਾੜਾ ਮੋਟਾ ਥਾਂ, ਤੇ ਰਾਹ ਵੇਖੋ ਕਿੰਨਾ ਗੰਦਾ ਆ। ਆਪਾਂ ਰਾਹ ਕਰਨਾ ਵਾ ਸਹੀ, ਰਾਹ ਤਾਂ ਬਹੁਤ ਹੀ ਜ਼ਿਆਦਾ ਗੰਦਾ ਆ। ਇੰਨੇ ਬੰਦੇ ਜੀ ਸਾਨੀ ਲੰਘਦੇ ਆ ਤੇ ਕੋਈ ਪਰ ਨਹੀਂ, ਪਰ ਮੈਂ ਕਿਹਾ ਚੱਲ ਕੋਈ ਨਹੀਂ, ਆਪ ਹੀ ਕਰ ਦਿੰਦੇ ਆ ਯਾਰ, ਨਾ ਰੂਟਾਵੇਟਰ ਨਾਲ ਵਾਹ ਦਿੰਦੇ ਇੱਕ ਵਾਰੀ। ਪਰ ਜੇ ਰੂਟਾਵੇਟਰ ਨਾਲ ਵਾਹ ਤਾ ਆਪਾਂ, ਉੱਦਾਂ ਮੀਂਹ ਪੈਣਾ ਨਹੀਂ, ਪਰ ਜਿੱਦਣ ਰੂਟਾਵੇਟਰ ਨਾਲ ਵਾਹ ਤਾ, ਉੱਦਣ ਹੀ ਮੀਂਹ ਲੱਥ ਪੈਣਾ ਇੱਥੇ, ਇਹ ਫੇਰ ਖਰਾਬ ਹੋ ਜਾਣਾ ਵਾ। ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਢਿੱਲ ਕਰਨੇ। ਹੁਣ ਗਾੜੀ ਵੇਖਦੇ ਆ, ਮੌਸਮ ਵੈਦਰ ਵੇਖਦੇ ਆ ਭਲਾ ਨੈੱਟ ਤੇ ਚੈੱਕ ਕਰਕੇ ਕਿ ਕੀ ਹਿਸਾਬ ਦਾ ਵਾ। ਜੇ ਤਾਂ ਹੋਇਆ ਥੋੜ੍ਹਾ ਕੁ ਜਿੱਦਾਂ 5-7 ਦਿਨਾਂ ਨੂੰ ਮੀਂਹ ਪੈਣਾ ਵਾ, ਫੇਰ ਆਪਾਂ ਇਹਦਾ ਕੱਢ ਦੇਣਾ ਇੱਕ ਵਾਰੀ ਐਨ ਚੰਡ ਪੂਰਾ ਰੂਟਾਵੇਟਰ ਨਾਲ ਵਾਹ ਕੇ, ਕਿਉਂ ਵੀ ਲੰਘਣਾ ਤਾਂ ਆਪ ਹੀ ਹੁੰਦਾ ਵਾ। ਜਾਂ ਇੱਕ ਉਹ ਲਾਗੇ ਇੱਕ ਦੋ ਵੀਰ ਲੰਘਦੇ ਆ, ਇੱਕ ਉਹ ਜਿਨ੍ਹਾਂ ਨੇ ਫਰਿੱਜ ਵਾਲੀ ਮੋਟਰ ਉਹਨਾਂ ਦੀ, ਤੇ ਇੱਕ ਵੀਰ ਹੋਰ ਉਹਨੇ ਲੰਘਣਾ, ਲੰਘਣਾ ਤਾਂ ਆਪ ਹੀ ਹੁੰਦਾ। ਤੇ ਇਸ ਕਰਕੇ ਫਿਰ ਇਹਨੂੰ ਵੀ ਨਾ ਰੂਟਾਵੇਟਰ ਫੇਰ ਦਿੰਦੇ ਆ।
ਜਿੱਦਾਂ ਵੇਖੋ ਇੱਥੋਂ ਸਹੀ ਆ, ਪਰ ਇਹ ਵੀ ਫੇਰ ਦੇਣਾ ਵਾ, ਲੀਹ ਜਿਹੀ ਪੈ ਗਈ ਡੰਡੀ ਜਿਹੀ। ਕਈ ਵਾਰੀ ਰਾਤ ਬਰਾਤੇ ਮੋਟਰਸਾਈਕਲ ਦੀ ਲਾਈਟ ਹੀ ਘੱਟ ਹੁੰਦੀ ਆ। ਇਹ ਕੰਮ ਕਰਨਾ ਜ਼ਰੂਰੀ ਹੁੰਦਾ ਸਪਰੇਅ ਕਰਕੇ ਬਸ।
ਵਧੀਆ ਵਧੀਆ, ਆਪਣੀ ਸੁਣਾ।
ਹੋ ਗਈ ਰਿਪੇਅਰ ਤੇ ਰਹਿੰਦੀ ਅਜੇ?
ਬਸ ਥੋੜ੍ਹਾ ਹੀ ਕੰਮ ਰਹਿ ਗਿਆ, ਹੋ ਗਿਆ ਬਾਕੀ ਤੇ।
ਦੂਜੀ ਮਸ਼ੀਨ ਦਾ?
ਦੂਜੀ ਦਾ ਅਜੇ ਰਹਿੰਦਾ ਅਜੇ।
ਖੋਲ੍ਹੀ ਨਹੀਂ ਅਜੇ ਉਹ?
ਖੋਲ੍ਹੀ ਖੋਲ੍ਹੀ, ਉਹਦਾ ਥ੍ਰੈਸ਼ਰ ਥਰੂਸ਼ਰ ਕੱਢਤਾ ਵਾ ਸਾਰਾ ਹੀ।
ਇਹਦਾ ਪਾਤਾ ਥ੍ਰੈਸ਼ਰ ਦੂਜਾ ਝੋਨੇ ਵਾਲਾ?
ਪਾਤਾ ਥ੍ਰੈਸ਼ਰ। ਆਹ ਥੋੜ੍ਹੀ ਪੱਤੀ ਉਹਨੇ ਗਲਤ ਲਾਤੀ ਸੀ, ਨਹੀਂ ਤੇ ਹੁਣ ਤੇ ਕੰਮ ਕੰਪਲੀਟ ਹੋ ਜਾਣਾ ਸੀ।
ਕਿਹੜੀ ਪੱਤੀ?
ਪੱਤੀ ਵਧਾ ਕੇ ਲਾਤੀ ਗੈਸ ਡਰਮ ਦੀ।
ਆਹ ਜਿਹੜੀ?
ਮਿਸਤਰੀਆਂ ਦਾ ਵੀ ਕੁਛ ਨਹੀਂ ਹਾਲ।
ਆਹ ਜਿਹੜੀਆਂ?
ਹਾਂ, ਤੇ ਉਹ ਪਿੱਛੇ ਗੈਸ ਡਰਮ ਦੀ ਆ।
ਅੱਛਾ।
ਮਿਸਤਰੀਆਂ ਨੂੰ ਕਹੀਦਾ ਕੁਛ, ਕਰਦੇ ਕੁਛ ਆ।
ਗੱਲ ਤੇ ਤੇਰੀ ਸਹੀ ਆ ਭਾ।
ਹੁਣ ਆਪ ਨੂੰ ਖਪਾ ਕਰਨਾ ਪੈਂਦਾ ਈ।
ਦੂਜੇ ਬਾਕੀ ਬੰਦੇ ਨਾਲ ਰਿਪੇਅਰ ਤੇ ਡਏ ਆ।
ਉਹ ਬਾਕੀ ਬੰਦੇ ਉੱਧਰ ਚਲ ਗਏ ਆ ਨਾ ਕੁਛ ਬੰਦੇ ਹੁਣ ਏਦਾਂ ਦੇ ਹੀ ਆ ਕਿ ਆਹ ਹੁਣ ਇੱਕ ਆ ਮਰਕੁੱਟ ਜਿਹਾ ਕਦੀ ਉਹ ਟਾਇਰ ਨਾਲ ਲੱਗ ਜਾਂਦਾ, ਕਦੀ ਉਹ ਨਾਲ।
ਸਪਰੇਅ ਕਰਨ? ਆ ਜਾਨ ਹੀ ਲੁਕਾਉਂਦਾ ਰਹਿੰਦਾ ਜੇ ਖਾ ਕੇ ਮਧੂ ਦੋ ਤਿੰਨ ਨਾ।
ਫੋਰਮੈਨ ਰੱਖਿਆ ਈ ਉਹ 50-50 ਚ ਫੋਰਮੈਨ ਈ ਉਹ।
ਹਾਂ ਹਾਂ।
ਤੇ ਇਹਨੂੰ ਆ ਥ੍ਰੈਸ਼ਰ ਨਹੀਂ ਪਾਉਣਾ ਆਉਣ ਡਿਆ, ਪੁੱਠਾ ਪਾਤਾ ਥ੍ਰੈਸ਼ਰ ਇਹਨੇ।
ਫੇਰ ਦੋਹਰੇ ਕੱਢ ਕੇ ਪਾਇਆ ਆਪ ਹੀ।
ਆਹੋ।
ਇਹ ਤਾਂ ਹੈਲਪਰ ਵੀ ਮੈਨੂੰ ਜ਼ਿਆਦਾ ਜਿਹੋ ਜਿਹਾ ਸਰੀਰ ਇਹਦਾ ਤੇ ਲੱਗਦਾ ਵਾ।
ਹਾਂ, ਗੱਲਾਂ ਬਾਤਾਂ ਹੀ ਉਹ। ਤੇ ਕੀ ਕਰੀਏ, ਖਪਾ ਬਹੁਤ ਜ਼ਿਆਦਾ ਹੋਣ ਡਿਆ ਮੇਰਾ ਇਕੱਲੇ ਦਾ।
ਚੱਲ ਆ ਜਾਣਾ, ਥੋੜ੍ਹਾ ਰਹਿ ਗਿਆ, ਨਾਲ ਲੱਗਦੇ ਜਾਪਦਾ।
ਆਇਓ।
ਆਹ ਫੋਰਮੈਨ ਲੱਗਦੀ ਉਹ।
ਚੋਰ ਜਿਹਾ।
ਚੋਰ ਜਿਹਾ। ਇਹ ਕੋਈ ਥ੍ਰੈਸ਼ਰ ਨਹੀਂ ਗਿਰਨ ਡਿਆ।
ਹਾਂ।
ਦੱਸ ਭਲਾ ਕਿ ਕਿਹੜੀ ਪੱਤੀ ਆਵਾਜ਼ ਕਰਦੀ, ਉਹ ਦੱਸ ਸਾਨੂੰ ਹੁਣ ਤੂੰ।
ਦੱਸੋ ਫੋਰਮੈਨ ਜੀ। ਉਦੋਂ ਕਹਿੰਦੇ ਅਸੀਂ ਰੇਟ ਇੰਨਾ ਲੈਣਾ, ਦੱਸੋ ਕੀ ਗੱਲ ਆ, ਕੀ ਪ੍ਰੋਬਲਮ ਕਾਹਦੀ ਆ? ਉਦੋਂ ਜੇ ਆਖਿਆ ਵੀ 32 32 ਚ ਰਹਿਵਾ, ਕਹਿੰਦਾ ਨਾ ਮੈਂ 32 50 ਤੋਂ ਘੱਟ ਰਹਿਣਾ ਹੀ ਨਹੀਂ ਆ। ਹੁਣ ਇਹਨੂੰ ਵੀ ਪਤਾ ਨਹੀਂ ਲੱਗਣ ਡਿਆ ਵੀ ਆਵਾਜ਼ ਕਾਹਦੀ ਆਉਣ ਡਈ, ਕਾਹਦੀ ਨਹੀਂ ਆਉਣ ਡਈ।
ਫੜ ਰਗੜਦਾ ਯਾਰ।
ਇਹ ਗੱਲ ਦਾ ਜਵਾਬ ਦੱਸੋ ਨਾ ਕਿ ਕੀ ਗੱਲ ਆ, ਕਾਹਦੀ ਆਵਾਜ਼ ਆਉਣ ਡਈ ਆ?
ਚੱਲ ਫੜ।
ਮਾੜਾ ਚਿਹਰਾ ਦਿਖਾ ਆਪਣਾ ਮਾੜਾ ਵੀਡੀਓ 'ਚ, ਪਤਾ ਲੱਗੇ ਸਾਰੀ ਦੁਨੀਆ ਨੂੰ।
ਲਓ ਜੀ, ਇੱਧਰ ਆਪਣੀ ਇੱਥੋਂ ਤੱਕ ਹੋ ਗਈ ਆ ਸਪਰੇਅ, ਹੁਣ ਗਾੜੀ ਲੱਗੇ ਆ ਕਰਨ। ਤੇ ਭਾ ਹੋਣੀ ਪੈਂਦੇ। ਚਾਹ ਪੀਣੀ ਹੁਣ? ਹੈਂ?
ਨਹੀਂ ਨਹੀਂ, ਬਣਾਓ ਬਣਾਓ, ਮੰਗਾਓ ਚਾਹ ਤੁਸੀਂ।
ਚਾਹ ਤੇ ਆ ਗਈ ਆ। ਬਾਕੀ ਬੰਦੇ ਚਲ ਗਏ ਆ?
ਬਾਕੀ ਬੰਦੇ ਉਹ ਅੱਗੇ ਜਾਣ ਡੇ।
ਆ ਟਾਇਰ ਇਹਦੇ ਉੱਤੋਂ ਲੰਘਾਉਣਾ, ਗੱਲ ਨਹੀਂ ਕੋਈ ਨਾਲੀ ਦੇ? ਠੀਕ ਵਾ, ਨਾਲੀ ਦੇ ਉੱਤੋਂ ਦੀ ਗੱਲ ਨਹੀਂ ਕੋਈ? ਹੈਂ? ਉੱਥੋਂ ਸਟਾਰਟ ਕਰਨਾ, ਉੱਥੋਂ ਐਵੇਂ ਲਿਆਂਦੀ ਫਿਰ ਇੱਧਰ ਧੂ ਕੇ। ਆ ਵਲ ਕੱਢ ਲੈਣਾ ਸੀ।
ਪੈਣਾ ਪੈਣਾ ਵਾ।
ਓ ਇਹਦਾ ਕੀ ਫਾਇਦਾ ਮੁਮਤਾਜ਼, ਮਾਮੇ ਨੂੰ ਕਹਿ ਰੇਸ ਕਰ ਮਾਸਾ।
ਬੰਦੇ ਸਾਡੇ ਵੀ ਨਾ ਧੁੰਦ ਹੋ ਗਏ ਜ਼ਿਆਦੇ ਪਾਪੜ ਨਾਲ।
ਪਾਪੜ ਖਾ ਲਏ ਜ਼ਿਆਦੇ, ਹੁਣ ਉਹਨਾਂ ਦੇ ਵੱਸ ਦੀ ਗੱਲ ਨਹੀਂ ਗੀ।
ਉਹ ਬੰਦਾ ਵੇਖੋ ਵੀ ਇੰਨਾ ਆ ਜੇ ਆ, ਇਹਨੂੰ ਆਂਹਦੇ ਪਾਪੜ, ਕੱਲਾ ਹੀ ਬੰਦਾ ਕਰੀ ਜਾਂਦਾ ਸਪਰੇ। ਬਾਕੀ ਸਭ ਬੰਦੇ ਬਾਹਰ ਖਲੋਤੇ ਆ, ਉਹ ਕੱਲਾ ਹੀ ਕਰੀ ਜਾਂਦਾ।
ਕੱਲਾ ਹੀ ਅੱਗ ਕੱਢੀ ਜਾਂਦਾ ਵਿੱਚ।
ਉਹ ਦੂਜੇ ਰੁਖ ਕਰਨੀ ਆ। ਦੂਜੇ ਰੁਖ ਨਹੀਂ ਕਰਨੀ।
ਹਵਾ ਨੂੰ।
ਉਹ ਜੀ ਸਪਰੇ ਕਰਕੇ ਤਾਂ ਆ ਗਏ ਆਪਾਂ ਘਰ। ਤੇ ਮਿਲਦੇ ਆ ਤੁਹਾਨੂੰ ਹੁਣ ਅਗਲੇ ਵਲੌਗ 'ਚ। ਧੰਨਵਾਦ ਜੀ।